ਇਕ ਮਹਾਪੁਰਸ਼ ਦਾ ਕਲਾਮ ਚੇਤੇ ਆ ਗਿਆ। ਬਾਬਾ ਫਰੀਦ ਕਹਿੰਦੇ ਨੇ ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ। ਮੈਂ ਤੇਰੇ ਦਰ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਨਹੀਂ ਬੈਠਣਾ। ਮੈਂ ਤੇਰੀ ਸ਼ਰਨ ਤੋਂ ਇਲਾਵਾ ਮੈਂ ਕਿਸੇ ਹੋਰ ਦੀ ਸ਼ਰਨ ਨਹੀਂ ਜਾਣਾ। ਜੇ ਕਿਦਰੇ ਐਸੀ ਕੋਈ ਮਜਬੂਰੀ ਹੋ ਗਈ। ਦੂਜੇ ਦੀ ਸਰਨੀ ਜਾਣਾ ਪਿਆ। ਫਿਰ ਪ੍ਰਭੂ ਮੇਰੀ ਇਹ ਦੁਆ ਹੋਵੇਗੀ ਹੈ ਫੁਦਾ ਮੇਰੀ ਅਰਦਾਸ ਹੋਵੇਗੀ ਤੂੰ ਮੇਰੇ ਸਰੀਰ ਚੋਂ ਜਿੰਦ ਕੱਢ ਲੈ ਮੈਂ ਦੂਜੇ ਦੇ ਦਰਤੇ ਨਹੀਂ ਬੈਠਣਾ ਚਾਹੁੰਦਾ ਮੈਂ ਦੂਜੇ ਦੇ ਦਰਵਾਜ਼ੇ ਤੇ ਨਹੀਂ ਬੈਠਣਾ ਚਾਹੁੰਦਾ ਇੱਕ ਹੋਰ ਮਹਾਪੁਰਸ਼ ਦਾ ਬੋਲ ਸੁਣ ਲਓ ਉਹ ਕਹਿੰਦਾ ਹੈ ਗਰਦਿਸ਼ ਇਹ ਕਰ ਦੋ ਗਰਦਾ ਗੁਰਦਗਾਰਾ ਗਰਦ ਕਰ ਅਸੀਂ ਕਹਿੰਦੇ ਆ ਇਹਦੇ ਦਿਨ ਚੰਗੇ ਨਹੀਂ ਤੇ ਈਰਾਨ ਦੇ ਵਿੱਚ ਕਹਿੰਦੇ ਨੇ ਇਹਦੇ ਉੱਤੇ ਆਸਮਾਨੀ ਗਰਦਿਸ਼ ਪੈ ਗਈ ਹੈ। ਇਹਦੇ ਉੱਤੇ ਆਸਮਾਨੀ ਗਰਦਿਸ਼ ਠੀਕ ਨਹੀਂ ਹੈ। ਗਰਦਿਸ਼ੇ ਗਰਦੋਂ ਗਰਦਾ ਗੁਰਦਗਾਰਾ ਗਰਦ ਕਰ। ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਤੇ ਜਿਹੜੇ ਪਹਾੜ ਨੇ ਉੱਚੇ-ਉੱਚੇ ਉਹ ਵੀ ਗਰਦ ਹੋ ਜਾਂਦੇ ਨੇ, ਖਾਕ ਹੋ ਜਾਂਦੇ ਨੇ, ਮਿੱਟੀ ਹੋ ਜਾਂਦੇ। ਕੁਝ ਵੀ ਨਹੀਂ ਰਹਿੰਦਾ। ਪਹਾੜਾਂ ਦੀ ਹਸਤੀ ਵੀ ਮਿਟ ਜਾਂਦੀ ਹੈ। ਪਹਾੜ ਜੈਸੇ ਉੱਚੇ ਪਹਾੜ ਜੈਸੇ ਦੂਰੋਂ ਦਿਸਣ ਵਾਲੇ ਪਹਾੜ ਜਿਤਨੇ ਮਾਨਤਾ ਰੱਖਣ ਵਾਲੇ ਵੀ ਹਾਕ ਹੋ ਜਾਂਦੇ ਨੇ ਮਿੱਟੀ ਹੋ ਜਾਂਦੇ ਨੇ ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਗਰਦਿਸ਼ੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰ ਬਰਸਰੇ ਅਹਲੇ ਤਮੀਜ਼ਾਂ ਨਾ ਕਸਾਰਾ ਮਰਦ ਕਰ ਕਹਿੰਦਾ ਜਿਹੜੇ ਅਹਲੇ ਤਮੀਜ਼ ਬੰਦੇ ਨੇ ਅਕਲਮੰਦ ਨੇ ਬਹੁਤ ਸੋਝਵਾਨ ਨੇ ਸਿਆਣੇ ਨੇ ਆਸਮਾਨੀ ਗਰਦਿਸ਼ ਜਦ ਚੱਲਦੀ ਹੈ ਉਹ ਮੂਰਖਾਂ ਦੇ ਅਧੀਨ ਹੋ ਜਾਂਦੇ ਨੇ। ਉਹ ਮੂਰਖਾਂ ਦੇ ਗੁਲਾਮ ਹੋ ਜਾਂਦੇ ਨੇ। ਬੇਵਕੂਫਾਂ ਦੇ ਗੁਲਾਮ ਹੋ ਜਾਂਦੇ ਨੇ। ਉਹਨਾਂ ਸਿਆਣਿਆਂ ਦੀ ਅਕਲ ਨੂੰ ਫਿਰ ਬੇਵਕੂਫ ਆਪਣੀ ਬੇਵਕੂਫੀ ਨਾਲ ਚਰਾਂਦੇ ਨੇ। ਬਰਸਰੇ ਅਹਲੇ ਤਮੇਜ਼ਾਂ ਬੜੀ ਕੀਮਤੀ ਗੱਲ ਕਹੀ ਹੈ। ਅਹਲੇ ਤਮੇਜ਼ ਸਮਝਦਾਰ, ਸੋਜਮਾਨ, ਦੂਰਦ੍ਰਿਸ਼ਟ, ਗਹਿਰ ਗੰਬੀਰ ਬਰਸਰੇ ਅਹਲੇ ਤਮੀਜ਼ਾ ਨਾ ਕਿਸਾਨਾ ਰ ਅਮਰਦ ਕਰ ਜਿਹੜੇ ਨਾਕਸ ਬੰਦੇ ਨੇ ਕੁਛ ਵੀ ਨਹੀਂ ਕੁਛ ਵੀ ਨਹੀਂ ਅਹਲੇ ਤਮੀਜ਼ ਉਹਨਾਂ ਦੇ ਅਦੇਨ ਹੋ ਜਾਂਦੇ ਮਜਬੂਰ ਹੋ ਜਾਂਦੇ ਤੀਸਰੀ ਪੰਕਤੀ ਮਨ ਮੇ ਗੋਯਮ ਕੇ ਗਰਦਿਸ਼ ਸਰਗਰ ਧਾਮਾ ਕਨ ਮੈਂ ਤੈਨੂੰ ਖੁਦਾ ਇਹ ਨਹੀਂ ਆਖਦਾ ਕਿ ਤੂੰ ਮੈਨੂੰ ਗਰਦਿਸ਼ ਦਿਸਣਾ ਪਾ ਮੈਂ ਐਸਾ ਨਹੀਂ ਆਖਿਆ ਬੜੀ ਹਿੰਮਤ ਦੀ ਕਰ ਰਿਹਾ ਮਨ ਨਵੇਗੋਯਮ ਮੈਂ ਨਹੀਂ ਕਹਦਾ ਕਿ ਤੂੰ ਮੈਨੂੰ ਗਰਦਿਸ਼ ਦੇchnਾ ਪਾ ਮੈਨੂੰ ਦੁੱਖ ਨਾ ਦੇ ਮੈਨੂੰ ਪਰੇਸ਼ਾਨ ਨਾ ਕਰ ਮੈਂ ਇਸ ਤਰ੍ਹਾਂ ਦੀ ਜੋਦੜੀ ਨਹੀਂ ਕਰਦਾ ਮਨ ਨਵੇਗੋਯਮ ਕਿ ਗਰਦਿਸ਼ ਸਰਗਰਧਾਮਕੁਨ ਤੂੰ ਮੇਰੇ ਸਿਰ ਤੇ ਅਸਮਾਨੀ ਗਰਦਿਸ਼ ਨਾ ਪਾਵੇਂ ਮੈਂ ਐਸਾ ਤੈਨੂੰ ਕਹਿੰਦਾ ਹੀ ਨਹੀਂ ਹਰ ਚੇ ਖਵਾਹੀ ਕੁਨ ਜੋ ਤੇਰਾ ਦਿਲ ਕਰੇ ਉਹ ਦੁੱਖ ਮੇਰੀ ਝੋਲੀ ਚ ਪਾ ਦੇ ਬੜੀ ਹਿੰਮਤ ਦੇਗਾ ਬਹੁਤ ਹਿੰਮਤ ਦੇਗਾ ਜਿਹੜੀ ਗਰਦਿਸ਼ ਹੈ ਉਹ ਤੂੰ ਮੇਰੇ ਸਿਰ ਤੇ ਪਾ ਦੇ ਜਿਹੜਾ ਕਲ ਕਲੇਸ਼ ਤੇ ਦੁੱਖ ਸੰਤਾਪ ਹੈ ਉਹ ਤੂੰ ਮੇਰੀ ਝੋਲੀ ਚ ਪਾ ਦੇ ਜੋ ਤੇਰਾ ਜੀ ਕਰੇ ਉਹ ਦੁੱਖ ਮੇਰੇ ਝੋਲੀ ਦੇ ਚ ਪਾ ਦੇ ਹਰ ਚੇ ਖਾਹੀ ਕੁਨ ਵਲੇ ਮਹਤਾਜ ਬੇਕਦਰਾਮ ਕੁਨ ਪਰ ਮੈਨੂੰ ਬੇਕਦਰ ਬੰਦੇ ਦੇ ਦਰ ਤੇ ਨਾ ਬਿਠਾਵੇਂ ਮੈਂ ਨਹੀਂ ਕਬੂਲ ਕਰਾਂਗਾ ਬਾਕੀ ਸਭ ਕੁਝ ਕਬੂਲ ਕਰ ਲਵਾਂ ਤੇਰੇ ਦਰ ਤੇ ਅਗਰੇ ਸਭ ਕੁਝ ਵੀ ਹੁੰਦਾ ਰਿਆ ਮੈਨੂੰ ਕਬੂਲ ਹੈ ਗਰਦਿਸ਼ ਵੀ ਕਬੂਲ ਸਾਰੇ ਦੁੱਖ ਵੀ ਕਬੂਲ ਸਾਰੇ ਕਲੇਸ਼ ਵੀ ਕਬੂਲ ਪਰ ਮੈਂ ਤੂੰ ਦੂਸਰੇ ਦੇ ਦਰ ਤੇ ਬਿਠਾਇਆ ਇਹ ਬੈਠਣਾ ਮੈਨੂੰ ਕਬੂਲ ਨਹੀਂ ਹੋਵੇਗਾ ਇਹ ਮੈਨੂੰ ਪਰਵਾਹ ਨਹੀਂ ਹੋਵੇਗਾ ਰਬਿੰਦਰਨਾਲ ਟੈਗੋਰ ਦੀ ਮੈਂ ਪ੍ਰਾਰਥਨਾ ਪੜ ਰਿਹਾ ਸਿੱਖਦੇ ਉਹ ਕਹਿੰਦਾ ਹੈ हे ਪ੍ਰਭੂ ਜਗਤ ਦੇ ਚ ਬੜਾ ਦੁੱਖ ਹੈ ਬੜਾ ਦੁੱਖ ਹੈ ਤੂੰ ਇੰਜ ਕਰ ਰਿਹਾ ਇਹ ਸਾਰਿਆਂ ਕੋਲ ਦੁੱਖ ਲੈ ਲੈ ਤੇ ਮੇਰੇ ਚੋਲੇ ਚ ਪਾ ਦੇ ਮੈਂ ਗਠੜੀ ਬਣ ਕੇ ਸਿਰ ਤੇ ਰੱਖ ਲਵਾਂ ਇਹ ਸਾਰੀ ਮੇਰੀ ਗਠੜੀ ਚ ਦੁੱਖ ਪਾ ਦੇ ਲੇਕਿਨ ਇੱਕੋ ਇੱਕ ਬੇਨਤੀ ਹੈ ਮੈਨੂੰ ਚੁੱਕਣ ਦੀ ਸਮਰੱਥਾ ਦੇ ਦੇ ਉਸ ਬੰਡ ਨੂੰ ਚੁੱਕਣ ਦੀ ਸਮਰੱਥਾ ਦੇ ਦੇ ਜਿਹੜਾ ਦੁੱਖ ਸਹਿਣ ਹੋ ਸਕਦਾ ਹੈ ਉਹ ਦੁੱਖ ਦੁੱਖ ਹੀ ਨਹੀਂ ਇਹ ਕਹਿ ਰਹੇ ਨੇ ਮੈਨੂੰ ਚੁੱਕਣ ਦੀ ਸਮਰੱਥਾ ਵੀ ਦੇ ਦੇ ਕਿ ਜਦ ਚੁੱਕ ਲਿਆ ਤਾਂ ਦੁੱਖ ਦੁੱਖ ਹੀ ਨਹੀਂ ਸਾਰੇ ਦੁੱਖ ਮੈਨੂੰ ਦੇ ਦੇ ਪਰ ਚੁੱਕਣ ਦੀ ਸਮਰੱਥਾ ਵੀ ਦੇ ਦੇ ਤਾਕਤ ਵੀ ਦੇ ਦੇ ਇਹ ਫਕੀਰ ਕਹਿੰਦਾ ਜੋ ਤੇਰਾ ਜੀ ਕਰੇ ਪ੍ਰਭੂ ਉਹ ਕਲੇਸ਼ ਉਹ ਦੁੱਖ ਉਹ ਸੰਤਾਪ ਮੇਰੀ ਝੋਲੀ ਚ ਪਾ ਪਰ ਬੇਵਕੂਫ ਬੇਕਦਰ ਨਾਦਾਨ ਉਹਦੇ ਬੂਏ ਤੇ ਨਾ ਬਿਠਾ ਇਵੇਂ ਕਬੂਲ ਨਹੀਂ ਹੋਏਗਾ ਇਹ ਮੈਂ ਪਰਵਾਨ ਨਹੀਂ ਕਰ ਸਕਾਂਗਾ ਐਸ ਵਾਸੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਤੇਰਾ ਹੀ ਟਿਕਾਣਾ ਹੈ ਇਸ ਤਨ ਦਾ ਹੋਰ ਕਿਧਰੇ ਵੀ ਨਹੀਂ ਐਸ ਵਾਸੇ ਅਸੀਂ ਤੇਰੀ ਸ਼ਰਨ ਪਕੜੀਏ ਤੇਰੇ ਦਰ ਤੇ ਬੈਠਣਾ ਕਬੂਲ ਹੈ ਤੂੰ ਆਪਣੀ ਸ਼ਰਨ ਦੇ ਸਾਰਿਆਂ ਨੂੰ ਰੱਖ ਲੈਣਾ ਤੂੰ ਐਸਾ ਸਮਰੱਥ ਵੀ ਹੈ ਹਾਂਜੀ ਆਠ ਬਹਿਰ ਕਰ ਜੋੜ ਸੋ ਪ੍ਰਪਤਿ ਆਹੀਆ ਇਸ ਵਾਸਤੇ ਹੱਥ ਜੋੜ ਕੇ ਅਠੇ ਪੈਰ ਉਸ ਪ੍ਰਭੂ ਦਾ ਚਿੰਤਨ ਕਰਨਾ ਚਾਹੀਦਾ ਹੈ ਧਿਆਨ ਜੋੜਨਾ ਚਾਹੀਦਾ ਹੈ ਜੋ ਸ਼ਰਨ ਜੋਗ ਹੈ ਤੇ ਸਮਰੱਥ ਹੈ ਹਾਂਜੀ ਧਿਆਏ ਸੋ ਪ੍ਰਭੂ ਸਦਾ ਆਪਣਾ ਮਨ ਹੈ ਕਿੰਧਿਆ ਪਾਈਆ ਦਿਨ ਰਾਤ ਉਹ ਜਿਹੜਾ ਪ੍ਰਭੂ ਵੈ ਉਹਦੇ ਚ ਧਿਆਨ ਜੋੜਨਾ ਚਾਹੀਦਾ ਹੈ ਫਿਰ ਮਨ ਜੋ ਕੁਝ ਚਾਹੁੰਦਾ ਹੈ ਪ੍ਰਾਪਤ ਹੋ ਜਾਂਦਾ ਹੈ ਸਭ ਕੁਝ ਦੀ ਪ੍ਰਾਪਤੀ ਹੋ ਜਾਂਦੀ ਹਾਂਜੀ ਤਜਮਾਨ ਮੋਹ ਵਿਕਾਰ ਦੂਜਾ ਇਕ ਸਿਉ ਲੈ ਲਾਇਆ ਇਕਦੇ ਨਾਲ ਆਪਣਾ ਚਿਤ ਜੋੜ ਤਮਾਹ ਹੰਕਾਰ ਨੂੰ ਇੱਕ ਪਾਸੇ ਸੁਟ ਕੇ ਮੋਹ ਨੂੰ ਇੱਕ ਪਾਸੇ ਸੁਟ ਕੇ ਹਾਂਜੀ ਅਰਪ ਮਰਤਨ ਪ੍ਰਭੂ ਆਗ ਆਪ ਸਗਲ ਮਿਟਾਈਆ ਆਪ ਨੂੰ ਮਿਟਾ ਕੇ ਆਪਣਾ ਮਨ ਤੇ ਤਨ ਉਸ ਪ੍ਰਭੂ ਦੇ ਚਰਨਾਂ ਤੇ ਨਿਛਾਵਰ ਕਰਨਾ ਚਾਹੀਦਾ ਹੈ ਉੱਥੇ ਰੱਖ ਦੇਣਾ ਚਾਹੀਦਾ ਹਾਂਜੀ ਬਿਨਵੰਤ ਨਾਨਕ ਥਾਰ ਕਿਰਪਾ ਸਾਚ ਨਾਮ ਸਮਾਈਆ اے ਪ੍ਰਭੂ ਕਿਰਪਾ ਕਰ ਰਹਿਮਤ ਕਰ ਤਾਂ ਕਿ ਸੱਚ ਨਾਮ ਦੇ ਸਮਾਜਾਈਏ ਜੁੜ ਜਾਈਏ ਢੇਨ ਹੋ ਜਾਈਏ ਸਲੋਕ ਰੇਵਣ ਤਾਕਉ ਧਿਆਈਆ ਸਭ ਵਿਧ ਜਾ ਕਾ ਹਾਥ ساری ਵਿਦੇ ਵਿਧਾਨ ਦਾ ਜੋ ਦਾਤਾ ਹੈ ਤੇ ਜਿਹਦੇ ਹੱਥ ਸਾਰਾ ਵਿਦੇ ਵਿਧਾਨ ਹੈ ਉਸੇ ਦੇ ਚ ਧਿਆਨ ਜੋੜਨਾ ਚਾਹੀਦਾ ਹੈ ਉਸੇ ਦਾ ਚਿੰਤਨ ਕਰਨਾ ਚਾਹੀਦਾ ਹਾਂਜੀ